ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। ਅੱਜ ਹੈਗੇ ਜੀ ਦਿਨ ਤਿੰਨ ਅਗਸਤ ਦੋ ਹਜ਼ਾਰ ਪੱਚੀ, ਸਵੇਰ ਦਾ ਟਾਈਮ ਹੈ। ਰੁਕੇ ਹੋਏ ਹਾਂ ਜੀ ਆਪਾਂ ਲੇਹ ਦੇ ਵਿੱਚ ਤੇ ਸਭ ਤੋਂ ਪਹਿਲਾਂ ਆਪਾਂ ਬ੍ਰੇਕਫਾਸਟ ਕਰਦੇ ਹਾਂ, ਬਾਕੀ ਦੀ ਗੱਲਾਂ ਬਾਅਦ ਚ। ਬ੍ਰੇਕਫਾਸਟ ਬੁਫੇ ਹੈਗਾ, ਤੁਹਾਨੂੰ ਦਿਖਾਣੇ ਕਿਆ ਮਾਹੌਲ ਚੱਲ ਰਿਹਾ। ਆ ਗਏ ਜੀ ਆਪਣਾ ਬ੍ਰੇਕਫਾਸਟ, ਫਰੂਟ ਨਾਲ ਕਾਰਨ ਆਪਣਾ ਸਟਾਰਟਰਸ ਹੈ, ਬਾਕੀ ਆਪਣਾ ਲੱਗਿਆ ਹੋਇਆ। ਲਓ ਜੀ, ਆ ਇੱਥੇ ਦਾ ਬ੍ਰੇਕਫਾਸਟ ਹੈ, ਫਰੂਟਸ, ਇੱਥੇ ਕਾਰਨ ਆ ਗਏ ਤੇ ਇਧਰਲੇ ਪਾਸੇ ਆ ਗਿਆ ਜੀ ਪੋਹਾ, ਪੈਨਕੇਕ, ਉਹ ਤੋਂ ਬਾਅਦ ਸੀਰੀਅਲ। ਇੱਥੇ ਤੁਸੀਂ ਕਾਫੀ ਬਣਾਓ ਆਰਾਮ ਨਾਲ। ਲੋ ਬਾਈ ਜੀ, it's time to get check out from this beautiful hotel El Castello. ਜੇ ਤੁਸੀਂ ਕਿਤੇ ਇੱਥੇ ਰਹਿਣਾ ਚਾਹੋ ਤਾਂ ਰਹੋ, ਬਹੁਤ ਹੀ ਸੋਹਣੀ ਲੋਕੇਸ਼ਨ ਦੇ ਵਿੱਚ ਹੈ। ਲੇਹ ਲੇਹ ਦੇ ਵਿੱਚ ਮਾਰਕੀਟ ਇੱਥੋਂ ਜਮਾਂ ਹੀ ਨੇੜੇ ਆ ਤੇ ਰੂਮ ਵਗੈਰਾ ਇੱਕ ਨੰਬਰ ਹੈ। ਡਾਈਨਿੰਗ ਹਾਲ ਤੁਸੀਂ ਦੇਖ ਲਈ, ਇੱਕ ਨੰਬਰ ਮਾਹੌਲ ਚਾਲ ਹੈ। ਆ ਇੱਥੇ ਹੋਟਲ ਵਾਲਿਆਂ ਨੇ ਪ੍ਰਮੋਟ ਆਪਣੇ ਹੋਟਲ ਨੂੰ ਕਰਨੇ ਵਾਸਤੇ ਕਾਫੀ ਵਧੀਆ ਚੀਜ਼ਾਂ ਲਿਖੀਆਂ ਹੋਈਆਂ। ਜੇ ਬੰਦਾ ਇੱਕ ਵਾਰ ਪੜ੍ਹ ਲਏ ਇਹਨੂੰ ਤਾਂ ਉਹ ਨੱਬੇ ਪਰਸੈਂਟ ਇੱਥੇ ਰਹੂਗਾ ਹੀ ਰਹੂਗਾ। ਤੁਸੀਂ ਪੌਜ਼ ਕਰਕੇ ਪੜ੍ਹ ਸਕਦੇ ਆ ਜੀ। ਵੈਸੇ ਮੋਟਾ ਮੋਟਾ ਜਿਹੀ ਗੱਲ ਆਹ ਲਿਖੀ ਹੋਈ ਹੈ ਵੀ ਅਸੀਂ ਤੁਹਾਡੀ ਜਰਨੀ ਨੂੰ ਇੱਥੇ ਵਧੀਆ ਬਣਾਉਂਗੇ, ਅਸੀਂ ਹਰ ਸਟੈਪ ਦੇ ਵਿੱਚ ਤੁਹਾਡੇ ਨਾਲ ਹੈ। ਆ ਇੱਥੇ ਫੰਗ ਜਿਹੇ ਵੀ ਲੱਗੇ ਹੋਏ ਆ, ਤੁਹਾਨੂੰ ਦਿਖਾਇਆ ਸੀਗਾ। ਫੰਗਾਂ ਦੇ ਵਿੱਚ ਫਿੱਟ ਹੋ ਤੇ ਇੱਥੇ ਘੈਂਟ ਜਿਹੀ ਫੋਟੋ ਖਿਚਾਓ ਤੇ ਨਾਲ ਇੱਕ ਬਹੁਤ ਹੀ ਘੈਂਟ ਓਲਡ ਸਟਾਈਲ ਵਾਚ। ਲਓ ਬਾਈ ਜੀ, ਇੱਥੇ ਮੈਚ ਲੱਗ ਗਿਆ ਸਾਡਾ ਦੋਨਾਂ ਦਾ ਚੈਸ ਦਾ, ਲਾਈਏ ਹਿਸਾਬ ਹੁਣ। ਬਾਈ ਜੀ, ਹੁਣ ਆਪਾਂ ਲੇਹ ਦੇ ਵਿੱਚੋਂ ਨਿਕਲ ਗਏ, ਜਾਉਂਗੇ ਆਪਾਂ ਲੇਹ ਪੈਲੇਸ। ਆਪਾਂ ਨੇ ਹੋਟਲ ਟਾਈਮ ਸਿਰ ਚੈੱਕ ਆਊਟ ਕਰਤਾ ਸਾਢੇ ਕੁ ਨੌ ਵਜੇ ਤੇ ਗਲੀਆਂ ਦੇ ਵਿੱਚ ਕਿਉਂਕਿ ਸਾਢੇ ਕੁ ਨੌ ਵਜੇ ਤਾਂ ਲੋਕ ਆਪਣੇ ਕੰਮਾਂ ਕਾਰਾਂ ਤੇ ਜਾ ਰਹੇ ਹਨ, ਤਾਂ ਕਰਕੇ ਗਲੀਆਂ ਦੇ ਵਿੱਚ ਥੋੜ੍ਹੀ ਜਿਹੀ ਆਪਾਂ ਨੂੰ ਭੀੜ ਟੱਕਰ ਸਕਦੀ ਹੈ। ਆ ਰਿਹਾ ਜੀ ਸਾਰਾ ਦਾ ਸਾਰਾ ਲੇਹ ਸ਼ਹਿਰ ਨੀਚੇ ਤੇ ਜਿੱਥੇ ਆਪਾਂ ਆਏ ਹੋਏ ਹਾਂ ਜੀ, ਨਾਮ ਹੈਗਾ ਤਾਂ ਲੇਹ ਪੈਲੇਸ। ਹੋ ਰਿਹਾ ਸਾਹਮਣੇ ਲੇਹ ਪੈਲੇਸ, ਬਿਲਕੁਲ ਪਹਾੜ ਦੇ ਉੱਪਰ ਬਣਿਆ ਹੋਇਆ ਹੈ ਲੇਹ ਪੈਲੇਸ। ਹੁਣ ਪਤਾ ਮੈਨੂੰ ਵੀ ਨਹੀਂ ਹੈਗਾ ਵੀ ਕਿਆ ਚੀਜ਼ ਹੈਗੀ ਹੈ ਕਿਆ ਨਹੀਂ। ਅੰਦਰ ਜਾਂਦੇ ਹਾਂ, ਅੰਦਰ ਜਾ ਕੇ ਐਕਸਪਲੋਰ ਕਰਦੇ ਹਾਂ, ਪਤਾ ਕਰਦੇ ਵੀ ਕਿਆ ਚੀਜ਼ ਹੈਗੀ ਇੱਥੇ ਕਿਆ ਨਹੀਂ। ਲਓ ਜੀ, ਸਾਹਮਣੇ ਲਿਖਿਆ ਹੋਇਆ ਆ ਗਿਆ photography and videography is banned. ਤਾਂ ਆਪਾਂ ਇੱਥੇ ਤੋਂ ਬਾਅਦ ਅੰਦਰ ਆਪਣਾ ਕੱਲਾ ਅੱਖਾਂ ਨਾਲ ਨਜ਼ਾਰਾ ਦੇਖੂਗੇ। ਅਫਸੋਸ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ। ਅੱਛਾ ਬਾਈ ਜੀ, ਉਹ ਪਿੱਛੇ ਲੇਹ ਪੈਲੇਸ ਹੈ, ਅਸੀਂ ਘੁੰਮ ਕੇ ਆ ਗਏ। ਸ਼ਾਨਦਾਰ ਚੀਜ਼ ਹੈ, ਪਰ ਜਾਓ ਕੱਲਾ ਉਹ ਬੰਦਾ ਜਿਹਨੂੰ ਆਰਕੀਓਲੋਜਿਸਟ ਦੇ ਵਿੱਚ ਇੰਟਰਸਟ, ਮਾੜੀ ਮੋਟੀ ਪੁਰਾਣੀ ਚੀਜ਼ਾਂ ਦੇਖਣਾ ਪਸੰਦ ਕਰਦਾ, ਉਹਦੇ ਵਾਸਤੇ ਆ, ਕਿਸੇ ਜੰਨਤ ਤੋਂ ਘੱਟ ਨਹੀਂ ਹੈਗੀ। ਸਾਨੂੰ ਕੋਈ ਜ਼ਿਆਦਾ ਪੱਲੇ ਨਹੀਂ ਪਿਆ ਹੈਗਾ, ਅਸੀਂ ਮਾੜੀ ਮੋਟੀ ਜਿਹੀ ਆਡੀਓ ਵਗੈਰਾ ਸੁਣ ਕੇ, ਫੋਟੋ ਫਾਟੋ ਖਿੱਚ ਕੇ, ਇੰਜੋਏ ਕਰਕੇ ਆ ਗਏ ਜੀ।
ਗੱਡੀ 'ਚ ਬਹਿ ਕੇ ਲੇਹ ਪੈਲੇਸ ਤੋਂ ਬਾਅਦ ਆਪਾਂ ਆ ਗਏ ਜੀ ਹਾਲ ਆਫ ਫੇਮ। ਇੱਥੇ ਦੇਖਦੇ ਅੰਦਰ ਕਿਆ ਮਾਹੌਲ ਚਾਲ ਹੈਗਾ ਕਿਆ ਨਹੀਂ। ਵੈਸੇ ਇੱਥੇ ਚੀਜ਼ ਆਏ ਵੈਸੇ ਇੱਥੇ ਚੀਜ਼ ਆਈ ਕਿ ਅੰਦਰ ਆਪਾਂ ਨੂੰ ਵੀਡੀਓਗ੍ਰਾਫੀ ਅਲਾਊਡ ਹੁੰਦੀ ਨਹੀਂ ਹੈਗੀ, ਤਾਂ ਕਰਕੇ ਕੱਲਾ ਬਾਹਰੋਂ ਬਾਹਰੋਂ ਬਣਾ ਲਈਏ ਤਾਂ ਉਹ ਜ਼ਿਆਦਾ ਬੈਸਟ ਹੈ, ਕਿਉਂਕਿ ਕੱਲ੍ਹ ਨੂੰ ਆਪਾਂ ਨੇ ਨਾਲ ਕੋਈ ਊਈਓ ਕੋਈ ਪੰਗਾ ਲਵੇ ਵੀ ਬਾਈ ਤੂੰ ਵੀਡੀਓ ਅੰਦਰ ਬਣਾ ਲਈ, ਉਹ ਗੱਲ ਨਹੀਂ ਨਾ ਹੋਣੀ ਚਾਹੀਦੀ ਹੈਗੀ ਫਿਰ। ਨਾਲੇ ਵੈਸੇ ਵੀ ਆਪਾਂ ਨੂੰ ਆ ਨਹੀਂ ਪਤਾ ਹੈਗਾ ਕਿ ਅੰਦਰ ਕਿਆ ਰੀਜ਼ਨ ਹੋ ਸਕਦੇ ਵੀ ਵੀਡੀਓਗ੍ਰਾਫੀ ਅਲਾਊਡ ਨਹੀਂ ਹੈਗੀ, ਮੇਬੀ ਕੋਈ ਸਿਕਿਉਰਿਟੀ ਰੀਜ਼ਨ, ਕੋਈ ਉਹਨਾਂ ਦੀ ਆਰਮੀ ਦਾ ਆਪਣਾ ਕੋਈ ਰੀਜ਼ਨ ਵਗੈਰਾ ਹੋਵੇ, ਤਾਂ ਕਰਕੇ ਆਪਾਂ ਦੇਖ ਕੇ ਬਣਾਉਂਗੇ। ਜਿਹੜੀ ਇਹ ਚੀਜ਼ ਹੈ ਹਾਲ ਆਫ ਫੇਮ, ਜਿੱਥੇ ਆਪਾਂ ਫਿਲਹਾਲ ਘੁੰਮ ਕੇ ਆਏ ਹਾਂ, ਬਹੁਤ ਹੀ ਜ਼ਿਆਦਾ ਸੋਹਣੀ ਜਗ੍ਹਾ ਆ, ਮਸਟ ਟੂ ਵਿਜ਼ਿਟ ਹੈ। ਇੱਥੇ ਤੁਹਾਨੂੰ ਸਾਰਾ ਜਿਹੜਾ ਵਾਰ ਹੋਈ ਹੈ ਆਪਣੀ ਕਾਰਗਿਲ ਵਾਰ, ਉਹ ਤੁਹਾਨੂੰ ਸਾਰਾ ਕੁਝ ਦੱਸੂਗੇ, ਸਾਰੇ ਸ਼ਹੀਦ ਭਰਾ ਦੱਸੂਗੇ ਵੀ ਉਹਨਾਂ ਦੇ ਕਿਆ ਕਿਆ ਲੈਟਰ ਹੈ, ਕਿਆ ਕਿਆ ਕਿਹੜੇ ਕਿਹੜੇ ਆਪਣੇ ਲੀਡਰ ਰਹੇ ਸੀਗੇ ਜਦੋਂ ਆਪਾਂ ਉੱਤੇ ਗਏ ਸੀ। ਤਾਂ ਆਹ ਸਾਰੀ ਚੀਜ਼ ਬਹੁਤ ਹੀ ਸੋਹਣੇ ਤਰੀਕੇ ਨਾਲ ਅੰਦਰ ਬਿਆਨ ਕੀਤੀ ਹੋਈ ਹੈ। ਜੇ ਤੁਸੀਂ ਲੇਹ ਦੇ ਵਿੱਚ ਆਓ ਤਾਂ ਹਾਲ ਆਫ ਫੇਮ ਕਦੇ ਨਾ ਮਿਸ ਕਰਿਓ।
ਚੰਡੀਗੜ੍ਹ ਨਾ ਇੱਕ ਭੈਣ ਚੋ ਉਸਕਾ ਲਗਾ ਕੈਪਟਨ ਪੀਜ਼ਾ ਆਵਾ ਇੰਨਾ ਨਾ ਪਤਲਾ ਜਮਾ ਹੀ ਕਾਗਜ਼ ਵਰਗਾ, ਉਸਕਾ ਮੈਂ ਦੇਖ ਰਿਹਾ ਛੇ ਸੱਤ ਸੌ ਰੁਪਏ ਲਿਆ ਪਰ ਹੈਡ।
ਰੱਬ ਨੇ ਆਪਾਂ ਨੂੰ ਫੇਰ ਯਾਦ ਕਰਿਆ ਜੀ ਤੇ ਆਪਾਂ ਫੇਰ ਆ ਗਏ ਗੁਰਦੁਆਰਾ ਪੱਥਰ ਸਾਹਿਬ। ਤੇ ਅੱਜ ਕਾਫੀ ਜ਼ਿਆਦਾ ਸੰਗਤ ਆਈ ਹੋਈ ਹੈ, ਗੁਰਦੁਆਰਾ ਸਾਹਿਬ ਸਾਰਾ ਭਰਿਆ ਹੋਇਆ। ਉਹ ਤੋਂ ਬਾਅਦ ਜੇ ਪਾਰਕਿੰਗ ਪਾਰਕਿੰਗ ਸਪੇਸ ਦੀ ਗੱਲ ਕਰੀਏ ਤਾਂ ਪਾਰਕਿੰਗ ਸਪੇਸ ਵੀ ਪੂਰੀ ਫੁੱਲ ਹੋਈ ਹੋਈ ਹੈ। ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ, ਆਰਾਮ ਤੋਂ ਰਿਲੈਕਸ ਕਰਦੇ ਹਾਂ। ਆਪਣੇ ਹੱਥ 'ਚ ਹੈਗੀ ਜੀ ਚਾਹ, ਬੋਰਬਨ ਦਾ ਬਿਸਕੁਟ ਤੇ ਗੁਰਦੁਆਰਾ ਸਾਹਿਬ ਦਾ ਇੱਕ ਬਹੁਤ ਹੀ ਸੋਹਣਾ ਵਿਊ। ਲਓ ਜੀ, ਇੱਕ ਵਾਰ ਫਿਰ ਬਹੁਤ ਹੀ ਸੋਹਣੇ ਦਰਸ਼ਨ ਹੋ ਗਏ ਆਪਾਂ ਨੂੰ ਜੀ ਗੁਰਦੁਆਰਾ ਪੱਥਰ ਸਾਹਿਬ ਦੇ। ਹੁਣ ਸਾਡੀ ਸਕੀਮ ਹੈਗੀ ਜੀ ਇੱਥੇ ਤੋਂ ਅੱਗੇ ਜਾਣ ਦੀ, ਲੇਹ ਤੋਂ ਅੱਗੇ ਜਾਣ ਦੀ, ਕਿਉਂਕਿ ਅਸੀਂ ਲੇਹ ਦੇ ਵਿੱਚ ਤਿੰਨ ਤਿੰਨ ਕੁ ਦਿਨ ਸਪੈਂਡ ਕਰ ਲਏ, ਤਿੰਨ ਰਾਤਾਂ ਸਪੈਂਡ ਅਸੀਂ ਕਰ ਲਈਆਂ। ਹੁਣ ਅੱਗੇ ਨੂੰ ਵੱਧਦੇ ਹਾਂ ਆਪਾਂ। ਬਾਬਾ ਜੀ ਤੋਂ ਲੈ ਲਈ ਆਪਣੀ ਇਜਾਜ਼ਤ ਵੀ ਅਗਲੀ ਵਾਰ ਫੇਰ ਬੁਲਾਇਓ। ਆਪਾਂ ਜੀ ਫਾਈਨਲੀ ਗੁਰਦੁਆਰਾ ਪੱਥਰ ਸਾਹਿਬ ਤੋਂ ਲੈ ਕੇ ਬਾਬਾ ਜੀ ਤੋਂ ਇਜਾਜ਼ਤ ਆਪਾਂ ਇੱਥੇ ਤੋਂ ਤੁਰ ਪਏ ਤੇ ਆਪਾਂ ਨੇ ਹੁਣ ਸਿੱਧਾ ਲੇਹ ਤੋਂ ਮਨਾਲੀ ਵਾਲੇ ਰੋਡ ਤੇ ਪੈ ਜਾਣਾ। ਉੱਥੇ ਤਿੰਨ ਸੌ ਕਿਲੋਮੀਟਰ ਦਾ ਪੈਚ ਜਿਹੜਾ ਬਿਲਕੁਲ ਹੀ ਰਿਮੋਟ ਏਰੀਆ, ਤਾਂ ਆਪਾਂ ਉਹ ਤੋਂ ਪਹਿਲਾਂ ਰੁਕੂਗੇ, ਸਟੇ ਕਰੂੰਗੇ, ਇੱਕ ਨਾਈਟ ਲਾਉਂਗੇ। ਉਹ ਤੋਂ ਬਾਅਦ ਫਿਰ ਕੱਲ੍ਹ ਦੇ ਦਿਨ 'ਚ ਆਪਾਂ ਸਫ਼ਰ ਕਾਫੀ ਖਿੱਚ ਦੂੰਗੇ। ਇੰਨੀ ਗੱਲਬਾਤ ਹੈ। ਜਾਂਦਾ ਹੋਏ ਮੈਂ ਤੁਹਾਨੂੰ ਹੋਰ ਵਿਊ ਦਿਖਾਉਂਦਾ।
ਤੈਨੂੰ ਨਾ ਇੱਕ ਦੇਖ ਲੈ ਆ ਗਿਆ ਰਤੇਸ਼ ਮਾ ਖਾ ਗਿਆ ਲੰਗਰ, ਇੰਨਾ ਖੁਸ਼ ਜੋ ਚਲੋ ਚਲੋ ਹੈ ਫੋਟੋ।
ਬਸ ਮੈਂ ਤੇ ਨਾ ਪਤਾ ਨਹੀਂ ਕਾਸਤੇ ਮੈਂ ਤੇ ਨਾ ਜਿੱਥੇ ਸ਼ਹੀਦਾਂ ਕਾ ਦੇਖਣ ਜਹਾਂ ਉੱਥੇ ਨਹੀਂ ਮੈਂ ਤੇ ਖੜਿਆ ਜਾਂਦਾ।
ਇੱਕ ਕੱਲ ਕੱਲ ਕੱਲਾ ਇੱਕ ਕਲਵੰਤ।
ਉਸ ਦਿਨ ਉਹਨਾਂ ਵਿਸ਼ਵਾਸ ਨਹੀਂ ਕਰਦਾ।
ਇਹ ਦੀਦੀ, ਸਾਨੂੰ ਨਹੀਂ ਜੇ ਇੱਕ ਟਾਈਮ ਮਿੱਠਾ ਖਾ ਲਿਆ ਵੀ ਹਾਂ।
ਮੈਂ ਕਦੇ ਯੂਟਿਊਬ ਪਰ ਦੇਖਿਆ ਨਾ ਕੋਈ ਚੀਜ਼ ਨਹੀਂ ਬਣਾਈ।
ਸਲੂਣਾ ਨਹੀਂ ਖਾਇਆ।
ਮੈਂ ਕੁਲਵੰਤ ਨੇ ਵੀ
ਆਪਾਂ ਪਏ ਹੋਏ ਹਾਂ ਜੀ ਉਪਸੀ ਵਾਲੇ ਰਾਹ ਦੇ ਉੱਤੇ ਤੇ ਜਾਂਦੇ ਹੋਏ ਆਪਾਂ ਨੂੰ ਬਹੁਤ ਸੋਹਣੀ ਲੋਕੇਸ਼ਨ ਆ ਰਹੀ ਹੈ। ਆਹ ਨਦੀ ਆਪਣੇ ਨਾਲ ਨਾਲ ਜਾ ਰਹੀ ਹੈ ਜੀ ਹੁਣ। ਤੇ ਹੁਣ ਅਸੀਂ ਹੌਲੀ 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 ਡਾਊਨ ਆਉਂਦੇ ਜਾ ਰਹੇ ਹਾਂ ਤੇ ਜਿਹੜੇ ਆਪਣੇ ਗ੍ਰੀਨਰੀ ਹੈ, ਗ੍ਰੀਨਰੀ ਵੀ ਆਪਾਂ ਨੂੰ ਥੋੜੀ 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 ਹੁਣ ਮਿਲਣ ਵੀ ਲੱਗ ਜੂ। ਜਿਸ ਰੋਡ ਤੇ ਆਪਾਂ ਟਰੈਵਲ ਕਰੀ ਜਾਂਦੇ ਜੀ, ਆ ਲੇਹ ਨੂੰ ਕਨੈਕਟ ਕਰਦੀ ਹੈ ਮਨਾਲੀ ਦੇ ਨਾਲ, ਤੇ ਰੋਡ ਆ ਪੂਰੀ ਐਡਵੈਂਚਰਸ ਦੇ ਨਾਲ ਭਰੀ ਹੋਈ ਹੈ। ਆਸ-ਪਾਸ ਵੱਡੇ ਵੱਡੇ ਪਹਾੜ ਹੈ, ਨਾਲ ਆਪਣੀ ਰਿਵਰ ਚਲੀ ਜਾਂਦੀ ਹੈ ਤੇ ਇੱਥੇ ਵੀ ਪਹਾੜ ਦੀ ਕੁਆਲਿਟੀ ਦੇਖਣ ਲਾਇਕ ਹੈ। ਪਹਿਲਾਂ ਕੋਈ ਪਹਾੜ ਦਾ ਰੰਗ ਹੋਰ ਹੁੰਦਾ ਹੈ, ਉਹ ਤੋਂ ਬਾਅਦ ਚੋਂ ਕੁਝ ਕਿਲੋਮੀਟਰ ਬਾਅਦ ਜਾਂ ਕੁਝ ਮੀਟਰਾਂ ਬਾਅਦ ਪਹਾੜ ਦਾ ਰੰਗ ਕੁਝ ਹੋਰ ਹੋ ਜਾਂਦਾ ਹੈ। ਕੁਦਰਤ ਦੇ ਨਜ਼ਾਰੇ ਆਏ ਹੋਏ ਜੀ ਇੱਥੇ। ਜਿਹੜੇ ਆਪਾਂ ਨੇ ਜੀ ਲੇਹ ਦੇ ਵਿੱਚ ਪਹਾੜ ਦੇਖੇ ਸੀ, ਉਹ ਕਿਸੇ ਹੋਰ ਕੈਟਾਗਰੀ ਦੇ ਸੀ ਤੇ ਜਿਹੜੇ ਪਹਾੜ ਇੱਥੇ ਆ ਉਹ ਬਿਲਕੁਲ ਹੀ ਅਲੱਗ ਕੈਟਾਗਰੀ ਹੈ। ਬਹੁਤ ਹੀ ਜ਼ਿਆਦਾ ਸੋਹਣੇ ਵੱਡੇ ਪਹਾੜ ਹੈ ਤੇ ਇਹਨਾਂ ਦੀ ਬਣਤਰ ਬਹੁਤ ਹੀ ਜ਼ਿਆਦਾ ਸੋਹਣੀ ਹੈ। ਤੇ ਆ ਤਾਂ ਸਪੈਸ਼ਲੀ ਮੈਂ ਕਹਿਣਾ ਚਾਹੂੰਗਾ ਵੀ ਐਂ ਲੱਗਦਾ ਸੀਗਾ ਜਿਵੇਂ ਅਸੀਂ ਸੀਨਰੀ ਦੇ ਵਿੱਚ ਘੁੰਮ ਰਹੇ ਹੋਣ। ਅੱਖਾਂ 'ਤੇ ਵਿਸ਼ਵਾਸ ਨਹੀਂ ਆਉਂਦਾ ਵੀ ਇੰਨੇ ਅਲੱਗ-ਅਲੱਗ ਤਰੀਕੇ ਦੇ ਨੇ, ਅਲੱਗ-ਅਲੱਗ ਕੈਟਾਗਰੀ ਦੇ ਪਹਾੜ ਹੈ। ਤੇ ਜੇ ਮੌਸਮ ਦੀ ਗੱਲ ਕਰੀਏ, ਮੌਸਮ ਇੱਥੇ ਪੂਰਾ ਠੰਡਾ ਹੈ। ਲੇਹ ਨਾਲੋਂ ਟੈਂਪਰੇਚਰ ਇੱਥੇ ਘੱਟ ਸੀ ਤੇ ਧੁੱਪ ਛਾਂ ਜਿਹੀ ਹੈ, ਪਰ ਠੰਡ ਬਹੁਤ ਹੈ ਇੱਥੇ। ਜਿਹੜੇ ਆ ਪਹਾੜ ਆਪਣੇ ਸਾਹਮਣੇ, ਤੁਸੀਂ ਇਹ ਪਹਾੜ ਚੈੱਕ ਕਰੋ ਕਿ ਇਹ ਪਹਾੜ ਕਿਹੋ ਜਿਹੇ ਪਹਾੜ ਆ। ਤਾਂ ਐਂ ਲੱਗਦੇ ਜਿਵੇਂ ਸਪੈਸ਼ਲ ਜਿਵੇਂ ਪੇਪਰ ਦੇ ਬਣਾਏ ਹੁੰਦੇ ਤੇ ਪੇਪਰ ਦੀ ਕਾਰੀਗਰੀ ਕਰੀ ਹੁੰਦੀ ਸਾਰੀ ਦੀ ਸਾਰੀ। ਆਹ ਦੇਖੋ, ਹੁਣ ਤੁਹਾਨੂੰ ਪਹਾੜ ਚੰਗੀ ਤਰ੍ਹਾਂ ਦਿਖ ਰਹੇ ਹੋਣੇ। ਆਹ ਦੇਖੋ, ਓਏ ਹੋਏ, ਕਿਆ ਸ਼ਾਨਦਾਰ ਚੀਜ਼ ਹੈ। ਕਿਸ ਤਰੀਕੇ ਜਿਸ ਪਹਾੜਾਂ ਵਿੱਚ ਦੀ ਆਪਾਂ ਟਰੈਵਲ ਕਰੀ ਜਾਂਦੇ ਹਾਂ ਜੀ, ਆਹ ਆ ਗਏ ਜੀ ਵਿੱਚ ਲਾਲ ਜੀ ਮਾੜੀ ਜਿਹੀ ਸ਼ੇਡ ਪੈਂਦੀ ਹੈ ਪਹਾੜਾਂ ਦੇ ਵਿੱਚ। ਤੇ ਆਹ ਪਹਾੜ ਬਿਲਕੁਲ ਹੀ ਆਪਣੀ ਸੋਚ ਤੋਂ ਪਰੇ ਹੈ, ਕਿਉਂਕਿ ਇਹਨਾਂ ਦੀ ਸ਼ੇਪ ਇਸ ਤਰੀਕੇ ਦੀ ਹੈ ਜਿਵੇਂ ਆਪਾਂ ਬੇਕਰੀ 'ਚ ਜਾਂਦੇ ਹਾਂ ਤਾਂ ਪੇਸਟਰੀਆਂ ਵਗੈਰਾ ਕੱਟ ਕੱਟ ਕੇ ਉਹਨਾਂ ਨੇ ਲਾਈਆਂ ਹੁੰਦੀਆਂ ਲਹਿਦੀ ਲਹਿਦੀ ਜਿਹੀਆਂ।
ਬਿਲਕੁਲ ਹੀ ਉਹ ਜਿਹਾ ਸਾਨੂੰ ਵਿਊ ਆ ਰਿਹਾ, ਬਹੁਤ ਹੀ ਜ਼ਿਆਦਾ ਸੋਹਣਾ ਵਿਊ ਸੀ। ਮੈਂ ਕਹਿੰਦਾ ਸਾਡਾ ਸਭ ਤੋਂ ਵਧੀਆ ਰੋਡ ਟ੍ਰਿਪ ਆਲਾ ਰਿਹਾ ਅਤੇ ਵਿਊ ਦੀ ਤਾਂ ਤੁਸੀਂ ਗੱਲ ਹੀ ਛੱਡ ਦਿਓ, ਇੰਨੀ ਜ਼ਿਆਦਾ ਸੋਹਣੀ ਵਿਊ, ਪਿੱਛੇ ਵੀ ਅੱਗੇ ਵੀ। ਅਤੇ ਜਿਹੜੇ ਆਹ ਪਹਾੜ ਹੈ, ਇਸ ਪਹਾੜ ਤੋਂ ਪਿੱਛੇ ਗਲੇਸ਼ੀਅਰ ਵਾਲਾ ਪਹਾੜ ਹੈ, ਉੱਥੇ ਹੈਗੇ ਜੀ ਪਾਸ ਜਿਹੜਾ ਆਪਾਂ ਕੱਲ੍ਹ ਚੜੂਗੇ, ਨਾਮ ਹੈ ਹੈਗਾ ਜੀ ਉਹਦਾ ਤਾਲੰਗਲਾ। ਅਤੇ ਜਿਹੜੀ ਆ ਰੋਡ ਹੈ, ਇੱਥੇ ਟਰੈਫਿਕ ਵਗੈਰਾ ਬਿਲਕੁਲ ਵੀ ਨਹੀਂ ਹੈਗੀ, ਰਿਮੋਟ ਏਰੀਆ ਹੈ, ਤਾਂ ਕਰਕੇ ਜੇ ਤੁਸੀਂ ਫੈਮਿਲੀ ਫਰੈਂਡਸ ਦੇ ਨਾਲ ਆਓ ਤਾਂ ਆਪਣਾ ਤੇਲ ਪਾਣੀ ਦਾ ਜੁਗਾੜ ਇੱਥੇ ਕਰਕੇ ਆਇਓ ਜੀ। ਇਸ ਰੋਡ ਦੀ ਮੈਂ ਤੁਹਾਨੂੰ ਇੱਕ ਵਾਰ ਫਿਰ ਸਾਰਾ ਕੁਝ ਦੱਸ ਦਿੰਦਾ, ਕਿਉਂਕਿ ਜੇ ਤੁਸੀਂ ਆਓ ਤਾਂ ਇੱਥੇ ਤੁਹਾਨੂੰ ਮਾੜੀ ਮੋਟੀ ਗੱਲਾਂ ਧਿਆਨ 'ਚ ਦਿਮਾਗ 'ਚ ਰੱਖਣੀਆਂ ਪੈਣੀਆਂ। ਜੇ ਤੁਸੀਂ ਫੈਮਿਲੀ ਦੇ ਨਾਲ ਹੈਗੇ ਆ ਆਪਣੇ ਜਾਂ ਫਰੈਂਡਸ ਵੀ ਹੈਗੇ ਆ, ਤਾਂ ਇੱਥੇ ਕਿਰਪਾ ਕਰਕੇ ਆਪਣੀ ਗੱਡੀ ਦੇ ਤੇਲ ਦਾ ਜੁਗਾੜ ਕਰਕੇ ਆਇਓ, ਆਪਣੀ ਇੱਕ ਪੈਂਚਰ ਕਿੱਟ ਵਗੈਰਾ ਰੱਖਿਓ, ਇੱਕ ਐਕਸਟਰਾ ਟਾਇਰ ਰੱਖਿਓ, ਕਿਉਂਕਿ ਇੱਥੇ ਨੁਕੀਲੇ ਪੱਥਰ ਹੈ, ਜੇ ਬਾਈ ਦੇ ਚਾਂਸ ਗੱਡੀ ਉਹਨਾਂ 'ਤੇ ਚੜ੍ਹ ਜੇ ਤਾਂ ਉਹ ਟਾਇਰ ਵੀ ਪਾੜ ਦਿੰਦੇ ਆ। ਇਸ ਰੋਡ ਦੇ ਉੱਤੇ ਕੋਈ ਵੀ ਕਨੈਕਟੀਵਿਟੀ ਹੈਗੀ ਨਹੀਂ, ਸਾਨੂੰ ਕੋਈ ਵੀ ਪੈਟਰੋਲ ਪੰਪ ਨਾ ਇੱਥੇ ਟੱਕਰਿਆ ਨਾ ਅਗਲੀ ਵੀਡੀਓ ਦੇ ਵਿੱਚ ਟੱਕਰਿਆ। ਤਾਂ ਕਰਕੇ ਜੇ ਤੁਸੀਂ ਆਓ ਤਾਂ ਇੱਥੇ ਆਪਣਾ ਪੂਰਾ ਜੁਗਾੜ ਕਰਕੇ ਆਇਓ, ਨਾ ਇੱਥੇ ਕੋਈ ਢਾਬਾ ਹੈ ਨਾ ਇੱਥੇ ਕੁਝ ਹੋਰ ਹੈ। ਤੁਸੀਂ ਆਪਣਾ ਆਰਾਮ ਤੋਂ ਜੋ ਵੀ ਕੁਝ ਕਰਨਾ ਤੁਸੀਂ ਆਪ ਆਪਣਾ ਲੈ ਕੇ ਆਇਓ। ਆਪਾਂ ਲੇਹ ਤੋਂ ਮਨਾਲੀ ਵਾਲੀ ਰੋਡ ਦੇ ਉੱਤੇ ਪਏ ਹੋਏ ਹਾਂ ਅਤੇ ਬਹੁਤ ਹੀ ਜ਼ਿਆਦਾ ਖੂਬਸੂਰਤ ਰੋਡ ਹੈ, ਬਹੁਤ ਹੀ ਜ਼ਿਆਦਾ ਖੂਬਸੂਰਤ ਨਜ਼ਾਰੇ ਹੈ। ਜਿਵੇਂ ਹੀ ਹੁਣ ਅਸੀਂ ਆਹ ਕੱਟ ਨੂੰ ਕ੍ਰੋਸ ਕਰੂੰਗੇ ਤਾਂ ਪਿੱਛੇ ਇੱਕ ਪਹਾੜ ਆਉਂਦਾ, ਉਸ ਪਹਾੜ ਦੇ ਪਿੱਛੇ ਹੈਗੇ ਜੀ ਇੱਕ ਗਲੇਸ਼ੀਅਰ, ਅਤੇ ਉਸ ਗਲੇਸ਼ੀਅਰ ਦੇ ਨਾਲ ਪਹਾੜ ਹੈ ਜਿਹੜਾ ਆਪਾਂ ਨੇ ਕੱਲ੍ਹ ਨੂੰ ਟੱਪ ਕੇ ਜਾਣਾ ਹੈ। ਉਹ ਪਾਸ ਦਾ ਨਾਮ ਹੈਗਾ ਜੀ ਤਾਲੰਗਲਾ। ਬਹੁਤ ਹੀ ਜ਼ਿਆਦਾ ਸੋਹਣਾ ਅਤੇ ਵਧੀਆ ਪਾਸ ਹੈ, ਉਹ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਦਿਖੂਗਾ। ਅਤੇ ਮਾੜੀ ਮੋਟੀ ਆਕਸੀਜਨ ਦੀ ਸਮੱਸਿਆ ਵਗੈਰਾ ਉੱਥੇ ਵੀ ਆ ਸਕਦੀ ਹੈ ਆਪਾਂ ਨੂੰ, ਤਾਂ ਕਰਕੇ ਆਪਾਂ ਉਹੀ ਬਸ ਜੇ ਆਪਾਂ ਪੰਜ ਕੁ ਮਿੰਟ ਰੁਕੀਏ ਤਾਂ ਉਹ ਸਭ ਤੋਂ ਜ਼ਿਆਦਾ ਬੈਸਟ ਹੈ। ਤੁਸੀਂ ਵੀ ਕਿਸੇ ਵੀ ਪਾਸ 'ਤੇ ਜਾਓ ਤਾਂ ਪੰਜ ਦਸ ਮਿੰਟ ਤੋਂ ਜ਼ਿਆਦਾ ਉੱਥੇ ਰੁਕਣ ਦੀ ਖੇਚਲ ਨਾ ਕਰਿਓ, ਕਿਉਂਕਿ ਨਹੀਂ ਤਾਂ ਫਿਰ ਜੇ ਸਾਹ ਇੱਕ ਵਾਰ ਉੱਪਰ ਥੱਲੇ ਹੋ ਜੇ ਤਾਂ ਦੁਬਾਰਾ ਸੈੱਟ ਹੋਣਾ ਬਹੁਤ ਹੀ ਜ਼ਿਆਦਾ ਔਖਾ ਹੈ ਇੱਥੇ। ਆਹ ਹੈਗੇ ਜੀ ਕੈਂਪ, ਇਹਨਾਂ ਕੈਂਪਾਂ ਦੇ ਵਿੱਚ ਅੱਜ ਸਾਡੀ ਸਲਾਹ ਹੈਗੀ ਰਹਿਣੇ ਦੀ। ਤੇ ਆ ਇੱਕ ਦੋ ਤਿੰਨ ਚਾਰ ਪੰਜ ਛੇ ਕੈਂਪ ਬਣੇ ਹੋਏ ਆ, ਪਿੱਛੇ ਪਾਣੀ ਚੱਲਦਾ। ਤੇ ਬਾਈ ਜੀ ਟੈਂਪਰੇਚਰ ਇੱਥੇ ਬਿਲਕੁਲ ਹੀ ਗਿਰ ਗਿਆ, ਬਿਲਕੁਲ ਹੀ ਓਨਲੀ ਪੰਦਰਾਂ ਡਿਗਰੀ ਤੇ ਠੰਡ ਪੂਰੀ ਹੋ ਗਈ। ਜੈਕਟਾਂ ਸਾਨੂੰ ਕੱਢਣੀਆਂ ਪੈਣੀਆਂ, ਜੇ ਨਾ ਕੱਢੀਆਂ ਤਾਂ ਬਿਮਾਰ ਹੋਣਾ ਪੱਕਾ। ਆ ਸਾਡੀ ਬਲੈਕ ਕਲਰ ਦੇ ਵਿੱਚ ਬਲੈਕ ਝੋਟੀ, ਆ ਵੀ ਬਲੈਕ ਕਲਰ ਦੇ ਵਿੱਚ ਬਲੈਕ ਝੋਟੀ।
ਟਰਾਈ ਮਾਰਦੇ ਆ, ਦੇਖਦੇ ਆ ਥੱਲੇ ਜਾ ਕੇ ਵੀ ਇਹਨਾਂ ਦਾ ਕਿਆ ਮਾਹੌਲ ਚਾਲ ਹੈਗਾ, ਕਿਆ ਇਹਨਾਂ ਦਾ ਪ੍ਰੋਗਰਾਮ ਹੈਗਾ, ਕਿਹੀ ਜੀ ਇਹਨਾਂ ਦੀ ਸਿਟਿੰਗ ਵਗੈਰਾ ਹੈਗੀ ਹੈ, ਕਿਆ ਇਹਨਾਂ ਦੇ ਕੈਂਪ ਹੈ। ਸਾਰੇ ਮਾਰਦੇ ਚੈੱਕ। ਆ ਬੰਦਾ ਹੈਗੇ ਜੀ ਇੱਥੇ ਥ- ਉੱਪਰ ਇਹਨੇ ਉਧਰਲੇ ਪਾਸੇ ਪੰਜਾਬੀ ਢਾਬਾ ਵੀ ਲਿਖਿਆ ਹੋਇਆ ਹੈ। ਬੀ ਆਰ ਓ ਦੀ ਜੈਕਟ ਪਾਈ ਹੋਈ ਹੈ ਬਾਈ ਨੇ। ਦੇਖੀਏ, Eco camp, welcome to eco camp. ਆਪਣਾ ਕੈਂਪ ਦੇਖ ਲਿਆ, ਥੱਲੇ ਨੰਬਰ ਹੈ। ਅਸੀਂ ਕੈਂਪ ਦਾ ਮਾਹੌਲ ਚੱਲ ਦੇਖੀਏ।
ਬਾਥਰੂਮ ਸਾਰਿਆਂ ਦਾ ਸਾਂਝਾ ਹੋਵੇਗਾ।
ਬਾਥਰੂਮ ਦੇ ਮਾਰਗ ਲਈ ਕੈਂਪ 'ਚ ਨਜ਼ਾਰਾ ਆਉਣਾ ਚਾਹੀਦਾ। ਓ ਹੋ ਹੋ,
ਤਿੰਨ ਤਿੰਨ ਚਾਰ ਬੈੱਡ।
ਚਲੋ ਚਲੋ। ਹੈਲੋ ਭਈਆ, ਆ ਲੋ ਜੀ, ਆ ਹੈ ਆਪਣਾ ਇੱਥੇ ਦਾ ਕੈਂਪ। ਫਲੈਸ਼ ਚੱਲਦੀ? ਹਾਂ, ਚੱਲਦੀ ਹੈ।
ਚਾਰ ਬੈੱਡ ਇੱਕ ਵਾ, ਦੋ ਮਈ ਸਰ ਜਾਣਾ ਇਹ ਤੋਂ। ਚਾਰ ਚਾਰ ਇਕੱਠੇ ਪੈ ਜਿਓ।
ਅੱਛਾ, ਆ ਹੈਗਾ ਜੀ ਕੈਂਪ, ਚਾਰ ਜਾਣੇ ਦੀ ਇੱਥੇ ਜਗ੍ਹਾ ਤਾਂ ਕਰਕੇ ਹੈ, ਕਿਉਂਕਿ ਇਹਦੇ 'ਚ ਹਵਾ ਆਰ ਪਾਰ ਹੋ ਸਕਦੀ ਹੈ ਤੇ ਠੰਡ ਵੱਧ ਸਕਦੀ ਹੈ।
ਬਾਥਰੂਮ ਕਿੱਥੇ ਯਾਰ?
ਲਓ ਜੀ, ਜਿਹੜੇ ਆਪਣੇ ਕੈਂਪ ਦੇਖੇ ਸੀ ਉਹ ਆਪਣੀ ਅਕੋਮੋਡੇਸ਼ਨ ਦੇ ਅਕੋਰਡਿੰਗ ਠੀਕ ਨਹੀਂ ਸੀਗੇ, ਪਰ ਜੇ ਤੁਸੀਂ ਮੁੰਡੇ ਖੁੰਡੇ ਆਏ ਹੋਏ ਆ, ਆਪਣੇ ਫਰੈਂਡਸ ਦੇ ਨਾਲ ਆਏ ਹੋਏ ਆ, ਤਾਂ ਤੁਸੀਂ ਐਡਵੈਂਚਰ ਜ਼ਰੂਰ ਕਰਿਓ। ਅਸੀਂ ਸਾਰੇ ਫੈਮਿਲੀ ਦੇ ਨਾਲ ਹੈ, ਤਾਂ ਕਰਕੇ ਸਾਰੇ ਫੈਮਿਲੀ ਨੂੰ ਮੱਦੇ ਨਜ਼ਰ ਰੱਖਦੇ ਹੋਏ, ਮੱਦੇ ਨਜ਼ਰ ਹੁੰਦਾ ਕਿ ਕਿਆ ਹੁੰਦਾ,
ਮੱਦੇ ਦੱਦਾ ਮੱਦੇ ਨਜ਼ਰ।
ਮੱਦੇ ਨਜ਼ਰ ਰੱਖਦੇ ਹੋਏ ਆਪਾਂ ਦੁਬਾਰਾ ਮਾੜੀ ਪਿੱਛੇ ਵਾਲੇ ਪਾਸੇ ਚੱਲੇ। ਜਿਹੜਾ ਪਿੱਛੇ ਸ਼ਹਿਰ ਆਏ ਸੀ ਉੱਥੇ ਕਿਆ ਕੀ ਨਾਮ ਕੀ ਸੀਗਾ?
ਰਮਸੇ ਰਮਸੇ।
ਰਨਸੇ। ਉੱਥੇ ਜਾ ਕੇ ਆਪਾਂ ਕੋਈ ਹੋਮ ਸਟੇ ਵਗੈਰਾ ਲਵਾਂਗੇ। ਇੱਥੇ ਥੋੜ੍ਹਾ ਜਿਹਾ ਕੰਮ ਔਖਾ ਹੀ ਸੀ। ਤੇ ਜਿਹੜੇ ਸਾਹਮਣੇ ਪਹਾੜ ਹੈ ਉਹਨਾਂ ਦੀ ਕੁਆਲਿਟੀ ਤੇ ਜੇ ਤੁਸੀਂ ਝਾਤੀ ਮਾਰੋ, ਦੇਖੋ ਕਿੰਨੇ ਘੈਂਟ ਲਾਲ ਕਲਰ ਦੇ ਪਹਾੜ।
ਕੱਲ ਨੂੰ ਗੋਲੀ ਲੈ ਲਈ ਮੁਝੇ।
ਸਾਹਮਣੇ ਬਾਈ ਜੀ ਚੱਲਦਾ ਜੀ ਇੱਕ ਛੋਟਾ ਜਿਹਾ ਝਰਨਾ, ਆ ਝਰਨਾ ਜਾ ਰਿਹਾ ਜੀ, ਤੇ ਨਾਲ ਹੀ ਆਪਣੀਆਂ ਹੋਮ ਸਟੇ ਹੈ। ਹੋਮ ਸਟੇ ਦਾ ਤੁਸੀਂ ਨਾਮ ਪੜ੍ਹ ਸਕਦੇ ਆ, ਮੈਂ ਨਾਮ ਤੇ ਫੋਕਸ ਨਾ ਕਰਦੇ ਹੋਏ ਤੁਹਾਨੂੰ ਇੱਕ ਵਾਰ ਲੋਕੇਸ਼ਨ ਚੈੱਕ ਕਰਾਉਣਾ। ਪਿੱਛੇ ਕਣਕ ਲੱਗੀ ਹੋਈ ਹੈ, ਦੋ ਗੱਡੀਆਂ ਖੜੀਆਂ ਤੇ ਇੰਨੀ ਘੈਂਟ ਲੋਕੇਸ਼ਨ ਹੈ ਨਾ, ਬਾਈ ਗੋਡ ਰੂਹ ਖੁਸ਼ ਹੋ ਗਈ। ਫਾਈਵ ਸਟਾਰ ਹੋਟਲ ਵੀ ਕੋਈ ਇਹਦਾ ਮੁਕਾਬਲਾ ਨਹੀਂ ਕਰ ਸਕਦਾ ਹੈਗਾ। ਦੇਖੋ ਪਾਣੀ ਦਾ ਬਿਲਕੁਲ ਹੀ ਆਪਣੇ ਨਾਲ ਚੱਲ ਰਿਹਾ। ਜਿਹੜੀ ਆਪਣੇ ਪੈਰ ਦੇ ਡਬੋਣੇ ਵਾਲੀ ਤਮੰਨਾ ਜਿਹੀ ਹੁੰਦੀ ਹੈ, ਉਹ ਇੱਥੇ ਬੜੇ ਪਿਆਰ ਨਾਲ ਪੂਰੀ ਹੋ ਸਕਦੀ ਹੈ ਜੀ। ਦੇਖੋ ਤੇ ਓਹੋ ਹੋ, ਗੱਲ ਹੀ ਛੱਡ ਦੋ ਲੋਕੇਸ਼ਨ ਦੀ। ਫਾਈਵ ਸਟਾਰ ਹੋਟਲ ਦਾ ਵੀ ਹੋਟਲ ਵੀ ਇਹਦਾ ਮੁਕਾਬਲਾ ਨਹੀਂ ਕਰ ਸਕਦਾ ਜਿੰਨੀ ਘੈਂਟ ਆਹ ਲੋਕੇਸ਼ਨ ਹੈ। ਫਾਈਵ ਸਟਾਰ ਹੋਟਲ ਕੁਝ ਨਹੀਂ ਕਰ ਸਕਦਾ ਇਹਦੇ ਸਾਹਮਣੇ, ਨੋ ਵੇ। ਤੇ ਪਾਰਕਿੰਗ ਸਪੇਸ ਖੁੱਲੀ।
ਅੱਜ ਤਾਰਿਆਂ ਵਾਲੀ ਇੱਛਾ ਵੀ ਪੂਰੀ ਕਰੇਗਾ ਰੱਬ ਆਪਣੀ।
ਇੱਥੇ ਨਾਲ ਆਪਣੇ ਥੋੜੇ ਜਿਹੇ ਇੱਕ ਬੰਦੇ ਬਿਮਾਰ ਹੋ ਗਏ, ਤੁਸੀਂ ਸਾਹਮਣੇ ਦੇਖ ਸਕਦੇ ਹੋ।
ਦੇਖੀ ਤੂੰ ਰਾਤ ਨੂੰ ਲਾਈਟਾਂ ਹੋ ਜਾਣੀਆਂ ਬੰਦ, ਫਿਰ ਤੇਰੇ ਲਾਈਟ ਨਹੀਂ ਆਇਆ ਵੀ ਹਨੇਰਾ ਦੇਖੀ ਰਾਤ ਨੂੰ ਕਿੰਨਾ ਨਜ਼ਾਰਾ ਆਵੇ। ਅੱਜ ਇੱਛਾ ਪੂਰੀ ਹੋ ਗਈ ਪੰਜਾਬ।
ਰਾਤ ਨੂੰ ਅੱਜ ਆਪਣੀ ਤਾਰੇ ਵਾਲੀ ਵੀ ਇੱਛਾ ਪੂਰੀ ਹੋ ਚੁੱਕੀ, ਜਿੰਨਾ ਕਿ ਆਪਾਂ ਨੂੰ ਚਾਚੇ ਤੋਂ ਸੁਣਨੇ ਤੋਂ ਹੈ।
ਆਪਣੇ ਰੂਮ ਚ ਪਾ ਲੈਂਦੇ ਆ, ਪੰਜ ਹੋ ਜੂਗੇ ਇੱਧਰ, ਚਾਰ ਜਣੇ ਬੜੇ ਹੋ ਜੂਗੇ।
ਐਂ ਕਰ ਲਓ।
ਇਹ ਬੈਗ ਵਿੱਚ, ਬੈਗ ਦੇ ਵਿੱਚ।
ਆ ਰਹੀ ਜੀ ਆਪਣੀ ਹੋਮ ਸਟੇ ਦੇ ਵਿੱਚ ਪਹਿਲੀ ਚਾਹ ਜਿਹੜੀ ਆਪਾਂ ਨੂੰ ਸਰਵ ਕਰੀ ਹੋਈ ਹੈ। ਚਾਹ ਬਹੁਤ ਘੈਂਟ ਆ, ਦੇਖੋ ਤੁਸੀਂ ਸ਼ਕਲ ਦੇਖੋ ਚਾਹ ਦੀ, ਕਿੰਨੀ ਲਜ਼ੀਜ਼ ਚਾਹ ਆ। One cup of tea in this beautiful home stay. ਜਿਹੜੀ ਹੁਣ ਸਾਡੀ ਨਵੀਂ ਪਲੈਨਿੰਗ ਬਣੀ ਆ, ਉਹ ਬਣੀ ਹੈ ਕਿ ਜਿਹੜਾ ਨਾਲ ਝਰਨਾ ਚੱਲਦਾ ਪਿਆ, ਅਸੀਂ ਇਹਦੇ ਨਾਲ ਨਾਲ ਨੀਚੇ ਰਿਵਰ ਹੈ, ਰਿਵਰ ਕੋਲ ਜਾ ਕੇ ਬੈਠੋਗੇ, ਆਪਣਾ ਟਾਈਮ ਸਪੈਂਡ ਕਰੋਗੇ ਉੱਥੇ ਨੇਚਰ ਦੇ ਵਿੱਚ। ਨਜ਼ਾਰੇਦਾਰ ਚੀਜ਼ ਹੋਈ ਹੋਈ ਹੈ। ਨਾਲ ਆਪਣੇ ਬੰਦੇ ਬੈਠੇ ਸਨੈਕਸ ਛਕੀ ਜਾਂਦੇ। ਇੱਧਰਲੇ ਪਾਸੇ ਗੱਡੀਆਂ। ਹਾਂ, ਇੱਥੇ ਬਹੁਤ ਹੀ ਘੈਂਟ ਚੀਜ਼ ਲਿਖੀ ਹੋਈ ਹੈ, Mountain speaks in silence, listen carefully. Wild life area ਹੈਗਾ, ਬਹੁਤ ਹੀ ਘੈਂਟ ਚੀਜ਼ ਲਿਖੀ ਹੋਈ ਹੈ। ਇਹਦਾ ਕਹਿਣ ਦਾ ਮਤਲਬ ਹੈ ਵੀ ਜਿਹੜੇ ਪਹਾੜ ਹੈ ਉਹ ਵੀ ਬੋਲਦੇ ਆ, ਪਰ ਬੋਲਦੇ ਆ ਸ਼ਾਂਤੀ ਦੇ ਵਿੱਚ। ਜੇ ਤੁਸੀਂ ਧਿਆਨ ਨਾਲ ਸੁਣੋਗੇ ਤਾਂ ਤੁਹਾਨੂੰ ਜ਼ਰੂਰ ਸੁਣੂਗਾ। ਇੰਨੀ ਕੁ ਇੱਥੇ ਦੀ ਗੱਲਬਾਤ ਸੀ। ਥੱਲੇ ਜਾਣ ਨੂੰ ਅਸੀਂ ਰਸਤਾ ਲੱਭੀ ਜਾਂਦੇ ਹਾਂ ਤੇ ਰੋਡ ਦੇ ਉੱਤੇ ਘੁੰਮਦੇ ਪਏ ਆ। ਮੈਗੀ ਦੀ ਖੁਸ਼ਬੂਆਂ ਹੀ ਖੁਸ਼ਬੂ ਆ ਰਹੀ ਹੈ, ਕਿਉਂਕਿ ਆਪਣੇ ਬਿਲਕੁਲ ਇੱਧਰਲੇ ਪਾਸੇ ਹੈਗਾ ਰੈਸਟੋਰੈਂਟ। ਸਿੱਧਾ ਨੀਚੇ ਵਾਲੇ ਪਾਸੇ ਜਾਂਦੇ ਹਾਂ। ਇੱਕ ਵਾਰ ਪਹਾੜ ਦੇਖੋ ਕਿੰਨੇ ਘੈਂਟ ਹੈ। ਓਏ ਹੋਏ, ਸ਼ਾਨਦਾਰ।
ਲਈ ਮੁੰਡੇ
Let's go further.
ਵਧੀਆ ਲੱਗਦੀ ਪਈ ਆ, ਮੈਨੂੰ ਵਧੀਆ ਲੱਗਦੀ।
ਆ ਜਾ ਭਾਈ, ਮੈਂ ਅੱਗੇ ਹੁੰਨਾ।
ਚਲੋ ਜੀ,
ਹੋਰ ਕਿੱਥੇ ਜਾਉਂਗੇ ਅੱਗੇ?
ਆਓ ਤਾਂ ਸਹੀ ਹੁਣ।
ਵਾਹਿਗੁਰੂ। ਹੋ ਹੋ, ਬਹੁਤ ਹੀ ਸ਼ਾਨਦਾਰ ਸ਼ਾਂਤਮਈ ਜਗ੍ਹਾ ਤੇ ਆ ਗਏ ਸੀ। ਤੇ ਮੈਂ ਸੱਚੀ ਦੱਸਾਂ, ਮੈਂ
ਉਹ ਆ ਜਾਓ।
ਮੈਂ ਇੱਥੇ ਤੁਹਾਨੂੰ
ਮੈਂ ਇੱਕ ਮਿੰਟ, ਮੈਂ ਇੱਥੇ ਦੱਸਦਾ।
ਮੈਂ ਤੁਹਾਨੂੰ ਜੇ ਇੱਥੇ ਸੱਚੀ ਗੱਲ ਦੱਸਾਂ ਤਾਂ ਯਾਰ ਜਗ੍ਹਾ ਦੀ ਕੋਈ ਕੀਮਤ ਹੀ ਨਹੀਂ ਹੈਗੀ। ਪੂਰਾ ਸ਼ਾਂਤੀ ਵਾਲਾ ਇਲਾਕਾ, ਟੂ ਗੁੱਡ ਮਾਹੌਲ। ਤੇ ਬਸ ਜਿਹੜੀ ਉਹ ਪਿੱਛੇ ਲਿਖੀ ਹੋਈ ਸੀ ਕਿ "Mountain speak in silence, listen carefully", ਜਮਾਂ ਹੀ ਸੱਚਾਈ ਵਾਲੀ ਗੱਲ ਹੈ। ਜੇ ਮੈਂ ਥੋੜ੍ਹਾ ਜਿਹਾ ਚੁੱਪ ਕਰਦਾ ਤਾਂ ਤੁਹਾਨੂੰ ਇੱਥੇ ਪਾਣੀ ਦੀ ਆਵਾਜ਼ ਵੀ ਆਊਗੀ। ਦੇਖੋ ਕਿੰਨੀ ਘੈਂਟ ਪਾਣੀ ਦੀ ਆਵਾਜ਼ ਆ ਰਹੀ ਸੀ। ਹੁਣ ਜਿੱਧਰ ਨੂੰ ਆਪਾਂ ਜਾਈ ਜਾ ਰਹੇ ਹਾਂ, ਲੋਕਾਂ ਦੇ ਖੇਤ ਹੈ। ਆ ਬਾਉਂਡਰੀ ਕੀਤੀ ਹੋਈ ਹੈ, ਇਹ ਤੋਂ ਪਰਲੇ ਪਾਸੇ ਕਣਕ ਲੱਗੀ ਹੋਈ ਹੈ। ਆਹ ਦੇਖੋ, ਆ ਨੈਚੁਰਲ ਚੱਲਦੇ ਰਹੇ ਨੇ, ਨੈਚੁਰਲ ਨੈਚੁਰਲ, ਬਿਲਕੁਲ ਨੈਚੁਰਲ। ਅੱਗੇ ਅੱਗੇ ਚੱਲਦੇ ਆਪਾਂ, ਦੇਖ ਰਹੇ ਹਾਂ ਕਿਆ ਮਾਹੌਲ ਚੱਲ ਹੈਗਾ। ਵੀਡੀਓ ਨੂੰ ਮੈਂ ਬੰਦ ਕਰਦਾ, ਕਿਉਂਕਿ ਜੇ ਵੀਡੀਓ ਬੰਦ ਨਾ ਕਰੀ ਮੈਂ ਤੇ ਇਹਦਾ ਕੁਝ ਨਹੀਂ ਪਤਾ ਹੈਗਾ ਵੀ ਵੀਡੀਓ ਦੇ ਚੱਕਰ 'ਚ ਆਪਣਾ ਫੋਨ ਵਿੱਚ ਹੀ ਡੁੱਬ ਜੇ। ਦੇਖੋ ਜੀ, ਆਹ ਉਹ ਵਿਊ ਹੈ ਜਿਹਦੀ ਕੋਈ ਕੀਮਤ ਨਹੀਂ ਹੈਗੀ। ਬਹੁਤ ਹੀ ਔਖੇ ਤਰੀਕੇ ਨਾਲ ਆਹ ਵਿਊ ਲੱਭਦਾ ਤੇ ਸਾਡਾ ਵੀ ਸਬੱਬੀ ਮੇਲ ਹੋਇਆ ਇਸ ਵਿਊ ਦੇ ਨਾਲ। ਸਾਡੀ ਕੋਈ ਵੀ ਪਲੈਨਿੰਗ ਨਹੀਂ ਸੀ ਜਦੋਂ ਅਸੀਂ ਲੇਹ ਤੋਂ ਚੱਲੇ ਸੀ ਕਿ ਅਸੀਂ ਇੱਥੇ ਰੁਕੂਗੇ, ਅਸੀਂ ਉੱਥੇ ਰੁਕੂਗੇ। ਹੋਮ ਸਟੇ ਸਾਨੂੰ ਉਹ ਤੋਂ ਵੀ ਵਧੀਆ ਮਿਲ ਗਿਆ। ਉਹ ਤੋਂ ਬਾਅਦ ਜਿਹੜਾ ਵਿਊ, ਉਹ ਤੋਂ ਵੀ ਚੱਕਵਾਂ। ਤਾਂ ਕਰਕੇ ਕਹਿੰਦੇ ਹੁੰਦੇ ਵੀ ਕਿਸਮਤ ਨੂੰ ਕਦੇ ਕਦੇ ਵੀ ਮਾੜਾ ਨਹੀਂ ਕਹੀਦਾ ਹੁੰਦਾ, ਕਿਉਂਕਿ ਜਦੋਂ ਅਸੀਂ ਅੱਗੇ ਆਰਮੀ ਕੈਂਪ ਵਾਲੇ ਪਾਸੇ ਗਏ ਸੀ ਤਾਂ ਆਪਾਂ ਨੂੰ ਉੱਥੇ ਕੈਂਪ ਜਿਹੜੇ ਮਤਲਬ ਜਿਹੜੇ ਸੌਰੀ ਆਰਮੀ ਕੈਂਪ ਤੋਂ ਅੱਗੇ ਕੈਂਪ ਲੱਗੇ ਹੋਏ ਸੀ ਟੈਂਟ, ਉਹ ਆਪਾਂ ਨੂੰ ਜ਼ਿਆਦਾ ਚੰਗੇ ਲੱਗੇ ਨਹੀਂ ਹੈਗੇ। ਆਪਾਂ ਨੂੰ ਵਾਪਸ ਮੁੜਨਾ ਪਿਆ ਸੀ। ਮੁੜਨਾ ਕਿਉਂ ਪਿਆ ਸੀ, ਉਹ ਵਧੀਆ ਗੱਲ ਹੈ, ਕਿਉਂਕਿ ਆਹ ਸ਼ਾਨਦਾਰ ਵਿਊ ਆਪਣੇ ਇੰਤਜ਼ਾਰ ਦੇ ਵਿੱਚ ਸੀ। ਓਏ ਹੋਏ, ਲਓ ਜੀ, ਦੇਖਿਓ ਵਿਊ ਹੁਣ। ਉਫ, ਕਰੋ ਚੈੱਕ। ਹੁਣ ਆਪਣਾ ਫੋਟੋ ਸ਼ੂਟ ਸੈਸ਼ਨ ਇੱਥੇ ਸਟਾਰਟ ਕਰਦੇ ਹਾਂ। ਉਹ ਚਾਚੇ ਫੋਟੋ ਖਿੱਚ ਰਹੇ, ਆਪਾਂ ਫੋਟੋ ਖਿਚਾਉਣੀ ਪਹਿਲਾਂ। ਆਪਣੇ ਇੱਥੇ ਸਾਰਾ ਵਿਊ ਇੰਜੋਏ ਕਰ ਲਿਆ। ਜ਼ਿਆਦਾ ਥੱਲੇ ਤੱਕ ਆਪਾਂ ਤਾਂ ਨਹੀਂ ਜਾਂਦੇ ਪਏ, ਕਿਉਂਕਿ ਜੇ ਜ਼ਿਆਦਾ ਥੱਲੇ ਗਏ ਤਾਂ ਉੱਪਰ ਚੜ੍ਹਨ 'ਚ ਸਾਹ ਫੁੱਲ ਸਕਦਾ, ਔਖਾ ਹੋ ਸਕਦਾ ਆਪਾਂ ਨੂੰ। ਸੇਫਟੀ ਰੱਖਦੇ ਹੋਏ ਇੱਥੇ ਤੋਂ ਹੀ ਆਪਾਂ ਵਾਪਸ ਚੱਲੇ। ਤੇ ਮੇਨ ਸਾਡਾ ਵਿਊ ਪੁਆਇੰਟ ਸੀਗਾ ਉਹ ਇਹ ਆ, ਇੱਥੇ ਅਸੀਂ ਬਹੁਤ ਘੈਂਟ ਪਿਕਚਰਾਂ ਖਿੱਚੀਆਂ। ਅੱਗੇ ਚੱਲਦੇ ਹਾਂ, ਹੋਰ ਵਿਊ ਨੂੰ ਇੰਜੋਏ ਕਰਦੇ ਹਾਂ।
ਜੇ ਆਪਾਂ ਇੱਥੇ ਤੋਂ ਖੜ ਕੇ ਸੀਨਰੀ ਦਾ ਵਿਊ ਚੈੱਕ ਕਰੀਏ ਤਾਂ ਆ ਬਾਈ ਜੀ ਐਗਜ਼ੈਕਟਲੀ Switzerland ਦੀ ਰੈਪਲੀਕਾ ਹੈ। ਹੁਣ ਤੁਸੀਂ ਆਪ ਸਮਝੋ, ਆਪ ਦੇਖੋ ਕਿ ਤੁਹਾਨੂੰ ਆ Switzerland ਦੀ ਰੈਪਲੀਕਾ ਲੱਗ ਰਹੀ ਹੈ ਕਿ ਨਹੀਂ, ਕਿਉਂਕਿ ਮੈਨੂੰ ਤਾਂ ਹੰਡਰਡ ਪਰਸੈਂਟ ਲੱਗ ਰਹੀ ਹੈ। ਲੈਂਡਸਕੇਪ ਦੇਖੋ, ਮਾਊਂਟੇਨ ਥੱਲੇ ਉਹੀ ਨਾਰਮਲ ਜੀ ਘਾਹ, ਕਣਕ, ਬਾਉਂਡਰੀ ਥੋੜੀ ਜਿਹੀ। ਦੇਖੋ ਕਿੰਨਾ ਘੈਂਟ ਵਿਊ ਹੈ।
ਬ੍ਰੇਕ ਜੇ ਸੁਣੀ ਨਾ ਜਾ ਹਾਏ, ਇਹ ਸਾਹਮਣੇ ਤੇ ਕਿੰਨਾ ਇਹੋ ਜਿਹੀਆਂ ਚਿੱਕਾਂ ਨਿਕਲੀਆਂ।
ਹੋਰ ਨਾ ਵਧੀਆ ਅਸੀਂ ਸਾਈਡ ਤੇ ਹੋਈਆਂ ਵੀ ਲੰਘਣਾ।
ਹੋ ਰਿਹਾ ਸਾਹਮਣੇ ਸਾਡਾ ਗੈਸਟ ਹਾਊਸ, ਆਪਣੀ ਗੱਡੀ ਵੀ ਉੱਥੇ ਦਿਖਦੀ ਹੈ।
ਬਹੁਤ ਕਰ ਰਿਹਾ ਵੀ ਐਤਕੀ ਥਪੜਾਈ ਹੋ ਜਾਏ।
ਸਿੱਧਾ ਉੱਥੇ ਚੱਲੀਏ। ਇੱਥੇ ਜੀ ਸਾਰੇ ਜਣੇ ਬੈਠੇ ਆ, ਗੱਲਾਂ ਬਾਤਾਂ ਚੱਲਦੀਆਂ ਸਾਡੇ ਸਾਰਿਆਂ ਦੀਆਂ। ਕੋਈ ਆਪਣੇ ਵਿਚਾਰ ਸਾਂਝੇ ਕਰਦਾ, ਕੋਈ ਆਪਣੇ ਵਿਚਾਰ ਸਾਂਝੇ ਕਰਦਾ, ਇੰਨੀ ਗੱਲਬਾਤ ਹੈ। ਰੋਟੀ ਸਾਡੀ ਤਿਆਰ ਹੋ ਰਹੀ ਹੈ, ਰੋਟੀ ਖਾਂਦੇ ਹਾਂ, ਫਿਰ ਅਸੀਂ ਸੌਂਗੇ, ਫਿਰ ਰਾਤ ਨੂੰ ਉੱਠੂਗੇ, ਤਾਰੇ ਦੀ ਝਾਤੀ ਮਾਰੂੰਗੇ ਜੇ ਆਪਾਂ ਨੂੰ ਦਿਖੇ ਤਾਂ। ਅਸੀਂ ਵੈਸੇ ਤਿੰਨ ਚਾਰ ਦਿਨ ਹੋ ਗਏ ਅਸੀਂ ਤਾਰੇ ਦੀ ਕੁੱਤੇ ਝਾਕ 'ਚ ਹੈ, ਪਰ ਸਾਨੂੰ ਦਿਖ ਨਹੀਂ ਰਹੇ ਹੈਗੇ। ਇੰਨੀ ਕੁ ਗੱਲਬਾਤ ਹੈ। ਹੁਣ ਵੀਡੀਓ ਨੂੰ ਬੰਦ ਕਰਦੇ ਕਿਉਂਕਿ ਫੋਨ ਵੀ ਆਊਟ ਸਾਡਾ ਡੈੱਡ ਹੋਣ ਵਾਲਾ ਹੈ। ਇਲੈਕਟ੍ਰੀਸਿਟੀ ਦੀ ਇੱਥੇ ਪਹਿਲਾਂ ਹੀ ਕਮੀ ਹੈ। ਲੋ ਜੀ, ਇੱਥੇ ਆ ਗਈ ਰਾਤ ਦੀ ਰੋਟੀ ਆਪਣੀ। ਰੋਟੀ ਨਾਲ ਬੰਦ ਗੋਭੀ ਦੀ ਸਬਜ਼ੀ, ਨਾਲ ਰਾਜਮਾ।
ਰੁਕ ਜਾ ਤੂੰ ਬਹਿ ਜਾ, ਖਾ ਲੈ।
ਸ਼ਾਨਦਾਰ ਘਰ ਵਾਲਾ ਮਾਹੌਲ ਮਿਲਿਆ ਹੋਇਆ। ਸੋਫੇ ਤੇ ਬੈਠ ਕੇ ਆਪਾਂ ਰੋਟੀ ਛਕਦੇ ਹਾਂ ਜੀ ਹੁਣ।
ਠੀਕ ਹੈ, ਉਹ ਵੀਰ ਜੀ ਨੂੰ ਘੱਟ ਲੱਗਿਆ ਸੀ।
ਪੂਰਾ ਦਾ ਸਬਜ਼ੀ ਦਾ ਵਧੀਆ। ਉਹਦਾ ਬੀਪੀ ਡਾਊਨ ਹੈ ਨਾ।
ਹਾਂ, ਮੈਂ ਕਿਹਾ ਫਿਰ ਮੈਂ ਰੱਖਿਆ ਮੈਂ ਜੇ ਲੱਗਿਆ ਅੱਗੇ ਰੱਖ ਲੈਂਦੀ ਹਾਂ।
ਲੋ ਜੀ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਤੇ ਜਿਹੜਾ ਅਸੀਂ ਗੈਸਟ ਹਾਊਸ ਦੇ ਵਿੱਚ ਰੁਕੇ ਹੋਏ ਹਾਂ, ਇਹਦਾ ਮੈਂ ਤੁਹਾਨੂੰ ਹਾਊਸ ਟੂਰ ਕੱਲ੍ਹ ਦੂੰਗਾ, ਰੂਮ ਟੂਰ ਕੱਲ੍ਹ ਦੂੰਗਾ। ਰੂਮ ਟੂਰ ਲਾ ਲਓ, ਹਾਊਸ ਟੂਰ ਲਾ ਲਓ, ਉਵੇਂ ਕੱਲ੍ਹ ਦੂੰਗਾ, ਕਿਉਂਕਿ ਰਾਤ ਨੂੰ ਹਨੇਰਾ ਜ਼ਿਆਦਾ ਹੋ ਗਿਆ ਤੇ ਹੁਣ ਤੁਹਾਨੂੰ ਕੁਛ ਵੀ ਕਲੀਅਰ ਦਿਖਣਾ ਨਹੀਂ ਹੈਗਾ। ਹੁਣ ਆਪਾਂ ਕੱਲ੍ਹ ਮਿਲਦੇ ਹਾਂ। Okay, bye.